Chandigarh Golf Club ਦੇ 5 ਬੈਂਕ ਖਾਤਿਆਂ ਨੂੰ ਸੀਲ ਨਹੀਂ ਕੀਤਾ ਜਾਵੇਗਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਗੋਲਫ ਕਲੱਬ ਦੇ ਬੈਂਕ ਖਾਤਿਆਂ ਦੀ ਸੀਲਿੰਗ ਦੇ ਉੱਤੇ ਰੋਕ ਲਗਾ ਦਿੱਤੀ ਹੈ, ਜਿਨ੍ਹਾਂ ਨੂੰ ਡੀਸੀ ਦੇ ਨਿਰਦੇਸ਼ਾਂ ਦੇ ਤਹਿਤ 28 ਅਗਸਤ ਨੂੰ ਸੀਲ ਕੀਤਾ ਜਾਣਾ ਸੀ, ਪਰ ਹੁਣ ਇਸ ਤੇ ਹਾਈ ਕੋਰਟ ਵੱਲੋਂ ਸਟੇ ਲਗਾ ਦਿੱਤਾ ਗਿਆ ਹੈ। Chandigarh Golf Club ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ 4 ਕਰੋੜ 29 ਲੱਖ ਰੁਪਏ ਦੇਣੇ ਸੀ ਅਤੇ ਇਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ ਇਹ ਫੈਸਲਾ ਕੀਤਾ ਕਿ ਗੋਲਫ ਕਲੱਬ ਦੇ ਪੰਜੇ ਬੈਂਕ ਖਾਤਿਆਂ ਨੂੰ ਸੀਲ ਕੀਤਾ ਜਾਵੇਗਾ, ਪਰ ਸੀਲਿੰਗ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਖਾਸਾ ਪੇਚੀਦਾ ਇਹ ਪੂਰਾ ਮਾਮਲਾ ਹੋ ਚੁੱਕਾ ਹੈ। ਦਰਅਸਲ ਜ਼ਮੀਨ ਲੀਜ਼ ਦੇ ਉੱਤੇ ਲਈ ਗਈ ਸੀ, ਫਿਰ ਲੀਜ਼ ਦੀ ਮਿਆਦ ਵਧਾਈ ਗਈ ਸੀ ਅਤੇ ਇਸ ਤੋਂ ਬਾਅਦ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ। ਹਾਈ ਕੋਰਟ ਨੇ ਕਿਹਾ ਸੀ ਕਿ 4 ਕਰੋੜ 29 ਲੱਖ ਰੁਪਏ ਚੰਡੀਗੜ੍ਹ ਪ੍ਰਸ਼ਾਸਨ ਨੂੰ ਗੋਲਫ ਕਲੱਬ ਨੇ ਦੇਣੇ ਨੇ, ਪਰ ਗੋਲਫ ਕਲੱਬ ਨੇ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਚੰਡੀਗੜ੍ਹ ਪ੍ਰਸ਼ਾਸਨ ਨੇ ਗੋਲਫ ਕਲੱਬ ਨੂੰ 1971 ਦੇ ਵਿੱਚ ਜ਼ਮੀਨ ਦਿੱਤੀ ਸੀ। ਲੀਜ਼ ਦੀ ਮਿਆਦ ਨੂੰ ਵਧਾ ਕੇ 2008 ਤੱਕ ਕਰ ਦਿੱਤਾ ਗਿਆ ਸੀ। ਲੀਜ਼ ਦੀ ਮਿਆਦ ਨੂੰ ਵਧਾਇਆ ਗਿਆ। 2013 ਦੇ ਵਿੱਚ ਪ੍ਰਸ਼ਾਸਨ ਨੇ ਕਲੱਬ ਨੂੰ 9 ਚੰਡੀਗੜ੍ਹ ਪ੍ਰਸ਼ਾਸਨ ਨੇ ਗੋਲਫ ਕਲੱਬ ਨੂੰ 9 ਕਰੋੜ ਰੁਪਏ ਦੇਣੇ ਸੀ। ਕਲੱਬ ਦੇ ਨਿਰਦੇਸ਼ਾਂ ਦੇ ਖਿਲਾਫ ਹਾਈ ਕੋਰਟ ਦਾ ਰੁਖ ਕੀਤਾ ਗਿਆ। ਹਾਈ ਕੋਰਟ ਦੇ ਰੁਖ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਵੀ ਕੀਤਾ ਗਿਆ। ਹਾਈ ਕੋਰਟ ਨੇ ਕਲੱਬ ਨੂੰ 4 ਕਰੋੜ 29 ਲੱਖ ਰੁਪਏ ਦੇਣੇ ਸੀ। ਹਾਈ ਕੋਰਟ ਦੇ ਹੁਕਮਾਂ ਦੇ ਖਿਲਾਫ ਕਲੱਬ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ ਅਤੇ ਕਲੱਬ ਨੇ ਨਿਰਦੇਸ਼ਾਂ ਦੇ ਖਿਲਾਫ ਸੁਪਰੀਮ ਕੋਰਟ ਦਾ ਰੁਖ ਕੀਤਾ ਅਤੇ ਮਾਮਲੇ ਦੀ ਅਗਲੀ ਸੁਣਵਾਈ 29 ਅਗਸਤ ਨੂੰ ਸੁਪਰੀਮ ਕੋਰਟ ਦੇ ਵਿੱਚ ਹੋਣੀ ਹੈ। ਕੋਰਟ ਨੇ ਖਾਤੇ ਸੀਲ ਕਰਨ ਦੇ ਹੁਕਮਾਂ ਤੇ ਰੋਕ ਲਗਾ ਦਿੱਤੀ ਹੈ।
कोर्ट ने जी वो जो ऑर्डर पास किया था एडमिनिस्ट्रेशन ने हमारे बैंक अकाउंट्स फ्रीज करने के लिए, उस ऑर्डर पे स्टे कर दी है टिल वेंसडे। एडमिनिस्ट्रेशन के पास कोई अथॉरिटी नहीं है in law to direct our banks कि वो हमारे अकाउंट्स फ्रीज कर दें, स्पेशली जब हमने अपनी सैलरीज देनी है और सारी डे टू डे वर्किंग जो है बैंक के थ्रू होती है। तो उस ग्राउंड पे फिर कोर्ट ने उसको टेम्परेरीली स्टे कर दिया।